Barnala ਦੇ ਹੰਡਿਆਇਆ ਦੀ ਪੁਲਿਸ ਚੌਂਕੀ 'ਚ ਨੌਜਵਾਨ ਦੀ ਮੌਤ ਸਵਾਲਾਂ ਦੇ ਘੇਰੇ 'ਚ ਹੈ। ਮ੍ਰਿਤਕ ਬਲਵਿੰਦਰ ਸਿੰਘ ਦਾ ਪਰਿਵਾਰ ਤੇ ਸਥਾਨਕ ਲੋਕ ਉਸ ਦੀ ਮੌਤ ਲਈ ਚੌਂਕੀ ਇੰਚਾਰਜ ਚਰਨਜੀਤ ਸਿੰਘ ਤੇ ਮੁਨਸ਼ੀ ਸੌਦਾਗਰ ਸਿੰਘ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ। ਉਹਨਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਬਲਵਿੰਦਰ ਸਿੰਘ ਨਾਮੀ ਸ਼ਖਸ ਕੱਲ੍ਹ ਦੇਰ ਸ਼ਾਮ ਮੋਟਰਸਾਈਕਲ ਤੇ ਜਾ ਰਿਹਾ ਸੀ। ਰਸਤੇ 'ਚ ਪੁਲਿਸ ਨਾਕੇ ਤੇ ਉਸ ਨੂੰ ਰੋਕਿਆ ਗਿਆ ਤੇ ਕਾਗਜ਼ ਮੰਗੇ ਗਏ। ਉਸ ਕੋਲ ਕੁਝ ਕਾਗਜ਼ ਨਾ ਹੋਣ ਕਰਕੇ ਬਲਦੇਵ ਸਿੰਘ ਅਤੇ ਪੁਲਿਸ ਵਾਲਿਆਂ ਦੀ ਤਕਰਾਰ ਹੋ ਗਈ। ਇਲਜ਼ਾਮਾਂ ਮੁਤਾਬਕ ਚੌਂਕੀ ਇੰਚਾਰਜ ਉਸ ਨੂੰ ਕੁੱਟਦੇ ਹੋਏ ਚੌਂਕੀ ਦੇ ਅੰਦਰ ਲੈ ਗਿਆ। ਚੌਂਕੀ ਅੰਦਰ ਮੁਨਸ਼ੀ ਸੌਦਾਗਰ ਸਿੰਘ ਨੇ ਉਸ ਨਾਲ ਕੁੱਟਮਾਰ ਕੀਤੀ।
ਅਸੀਂ ਜੱਕਾਖਾਨਾ ਚੌਂਕ ਬੈਂਕ ਕੋਲੇ ਪੁਲਿਸਾਂ ਦਾ ਨਾਕਾ ਚਰਨਜੀਤ ਸਿੰਘ ਦਾ, ਤੇ ਅਸੀਂ ਉੱਥੇ ਥੋੜਾ ਪਿੱਛੇ ਦੂਰ ਖੜੇ ਸੀਗੇ। ਸਾਨੂੰ ਨਹੀਂ ਪਤਾ ਕੀ ਗੱਲ ਹੋਈ ਇਹਨਾਂ 'ਚ, ਤੇ ਇਹ ਇਹਨੂੰ ਬਲਦੇਵ ਸਿੰਘ ਨੂੰ ਜੋ ਮ੍ਰਿਤਕ ਹੈਗਾ ਇਹਨੂੰ ਕੁੱਟੀ ਜਾਂਦੇ ਸੀਗੇ। ਉੱਥੋਂ ਕੁੱਟਦੇ ਕੁੱਟਦੇ ਚੌਂਕੀ ਲੈ ਗਏ ਤੇ ਅਸੀਂ ਲੱਭਦੇ ਇਤਨੇ ਇਹਦੇ ਭਰਾ ਨੂੰ ਫੋਨ ਕਰਿਆ ਉਹਦੇ ਨੂੰ ਵੀ ਬਈ ਐਂ ਕਰਕੇ ਵੀ ਆਪਣੇ ਛੋਟੇ ਨੂੰ ਕੁੱਟ ਰਹੇ ਨੇ ਪੁਲਿਸ ਵਾਲੇ, ਵੀ ਤੂੰ ਆ ਜਾ। ਉਹ ਕਹਿੰਦਾ ਚੱਲ ਮੈਂ ਆਉਣਾ, ਵੀ ਤੁਸੀਂ ਚੱਲੋ। ਅਸੀਂ 10 ਕੁ ਮਿੰਟਾਂ ਬਾਅਦ ਅਸੀਂ ਮਤਲਬ ਕਿ ਚੌਂਕੀ ਚਲੇ ਗਏ ਤੇ ਉੱਥੇ ਜਾ ਕੇ ਦੇਖਿਆ ਤਾਂ ਮਤਲਬ ਜੇ ਸੁਦਾਗਰ ਸਿੰਘ ਜੀ ਇਹਨੂੰ ਕੁੱਟੀ ਜਾਂਦਾ ਸੀਗਾ ਜੀ। ਜਦੋਂ ਅਸੀਂ ਜਾ ਕੇ ਪੁੱਛਿਆ ਵੀ ਸਰ ਕੀ ਗੱਲ ਆ ਗਈ, ਤੇ ਉਹ ਕਹਿੰਦਾ ਕੋਈ ਨਾ ਤੁਹਾਨੂੰ ਦੱਸ ਦਿਆਂਗੇ। ਸਾਡੇ ਸਾਹਮਣੇ ਇਹਨਾਂ ਨੇ ਜਾਮਾ ਤਲਾਸ਼ੀ ਲੈਤੀ, 19,000 ਰੁਪਈਆ ਤੇ ਮੋਬਾਈਲ ਫੋਨ ਕੱਢ ਕੇ ਤੇ ਰੱਖ ਲਿਆ ਇਹਨਾਂ ਨੇ ਤੇ ਉਹਨੂੰ ਹਵਾਲਾਤ ਦੇ ਵਿੱਚ ਬੰਦ ਕਰਕੇ ਸਾਨੂੰ ਬਾਹਰ ਕੱਢਤਾ। ਅਸੀਂ ਚੱਲ ਆਪਣੇ ਹੋਰ ਯਾਰਾਂ ਦੋਸਤਾਂ ਨੂੰ ਬੁਲਾਉਣ ਲੱਗ ਗਏ। ਅਸੀਂ ਅੱਧੇ ਪੌਣੇ ਘੰਟੇ ਤੋਂ ਬਾਅਦ ਦੁਬਾਰਾ ਗਏ ਜੀ, ਤਾਂ ਮਤਲਬ ਉਹ ਥੱਲੇ ਹਵਾਲਾਤ ਦਾ ਗੇਟ ਖੁੱਲ੍ਹਾ ਸੀਗਾ, ਥੱਲੇ ਡਿੱਗਿਆ ਪਰਾਂ ਫਰਸ਼ ਤੇ ਤੜਫ ਰਿਹਾ ਸੀਗਾ ਜੀ, ਮਤਲਬ ਉਲਟੀਆਂ ਕਰ ਰਿਹਾ ਸੀਗਾ। ਜਦੋਂ ਅਸੀਂ ਅੰਦਰ ਗਏ ਸੀ ਕਿ ਯਾਰ ਸਮੈਲ ਜੀ ਕਿੱਦਾਂ ਦੀ ਹੈਗੀ ਵੀ ਇਹ ਵੀ ਹੁਣ ਤਾਂ ਚੱਲ ਕੁੱਟਤਾ ਬੰਦਾ ਵੀ ਕੁੱਟ ਨਾਲ ਵੀ ਐਂ ਕਿਵੇਂ ਲੱਗ ਗਿਆ ਵੀ ਸਰਸੋਂ ਤਾਂ ਨਹੀਂ ਵੱਜੀ ਕਿਤੇ। ਅਸੀਂ ਲੱਗ ਗਏ ਦੇਖਣ ਤੇ ਜਦੋਂ ਅਸੀਂ ਯਾਰ ਹਵਾਲਾਤ 'ਚ ਦੇਖਿਆ ਤਾਂ ਸਲਫਾਸ ਦੀਆਂ ਗੋਲੀਆਂ ਸੁਦਾਗਰ ਸਿੰਘ ਨੇ ਚੱਕ ਕੇ ਉਹਨਾਂ ਨੂੰ ਬਾਹਰ ਸੁੱਟਤਾ ਜੀ। ਤੇ ਮਤਲਬ ਜਦੋਂ ਅਸੀਂ ਫਿਰ ਰੌਲਾ ਪਾਇਆ ਜੀ, ਪਹਿਲਾਂ ਤਾਂ ਹੱਸੀ ਰਹੇ ਸੀਗੇ ਜੀ, ਮਤਲਬ ਉਹ ਤੜਫੀ ਜਾਂਦੇ ਸੀ ਥੱਲੇ ਪਏ ਹੱਸੀ ਜਾਂਦੇ ਸੀ ਸੁਦਾਗਰ ਵਰਗੇ ਸਾਰੇ ਜੀ। ਫਿਰ ਜਦੋਂ ਅਸੀਂ ਰੌਲਾ ਪਾਇਆ ਪੂਰਾ, ਫਿਰ ਜਾ ਕੇ ਕਿਤੇ ਥੋੜ੍ਹੇ ਜਿਹੇ ਸੀਰੀਅਸ ਲੈਤਾ ਇਹਨਾਂ ਨੇ ਗੱਲ ਨੂੰ। ਅਸੀਂ ਕਿਹਾ ਵੀ ਸਾਡਾ ਬੰਦਾ ਤਾਂ ਮਰ ਰਿਹਾ ਯਾਰ, ਵੀ ਤੁਸੀਂ ਗੱਲਾਂ ਕੀ ਕਰੀ ਜਾਂਦੇ ਹੋਗੇ। ਤੇ ਫਿਰ ਇਹਨਾਂ ਨੇ ਸਾਡੇ ਰੌਲਾ ਪਾਉਣ ਤੇ ਮਤਲਬ ਸਾਡੀ ਜਿੱਦ ਕਰਕੇ ਫਿਰ ਇਹ ਨਾਲ ਮਤਲਬ ਚਰਨਜੀਤ ਦੀ ਗੱਡੀ ਦੇ ਵਿੱਚ ਉੱਥੋਂ ਉਹਦੀ ਨਿੱਜੀ ਗੱਡੀ ਦੇ ਵਿੱਚ ਬਹਾ ਕੇ ਮਤਲਬ ਇੱਥੇ ਪਹਿਲਾਂ ਲੈ ਕੇ ਵਿਜੇ ਨੇ ਜਵਾਬ ਦਿੱਤਾ, ਫਿਰ ਇੱਥੇ ਲੈ ਕੇ ਆਇਆ ਸਰ, ਇੱਥੋਂ ਵੀ ਜਵਾਬ ਦਿੱਤਾ ਜੀ। ਇੱਥੋਂ ਦੋਨੇ ਭੱਜ ਗਏ ਐਡਮਿਟ ਕਰਵਾ ਕੇ ਤੇ ਉਦੋਂ ਬਾਅਦ ਫਿਰ ਅਸੀਂ ਉੱਥੇ ਲੈ ਗਏ ਲੁਧਿਆਣੇ ਤੇ ਰਸਤੇ ਰਾਏਕੋਟ ਕੋਲੇ ਡੈਥ ਹੋਈ ਉਹਨਾਂ ਦੀ।
ਇਹੀ ਕਹਿਣਾ ਜੀ, ਜਿਹੜੇ ਜਿਹੜੇ ਦੋਸ਼ੀ ਨੇ ਜੀ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ, ਉਹਨਾਂ ਨੂੰ ਜੇਲ੍ਹ 'ਚ ਧੱਕਿਆ ਜਾਵੇ।
ਹੁਣ ਸਵਾਲ ਇਹ ਉੱਠਦਾ ਹੈ ਕਿ ਜੇਕਰ ਹਵਾਲਾਤ 'ਚ ਬੰਦ ਕਰਨ ਤੋਂ ਪਹਿਲਾਂ ਉਸ ਦੀ ਤਲਾਸ਼ੀ ਲਈ ਗਈ ਸੀ ਤਾਂ ਉਸ ਕੋਲੋਂ ਸਲਫਾਸ ਦੀਆਂ ਗੋਲੀਆਂ ਕਿੱਥੋਂ ਆਈਆਂ? ਜੇਕਰ ਬਲਦੇਵ ਸਿੰਘ ਨੇ ਖੁਦ ਸਲਫਾਸ ਖਾਧੀ ਹੈ ਤਾਂ ਪੁਲਿਸ ਵਾਲਿਆਂ ਨੇ ਉਸ ਨੂੰ ਰੋਕਿਆ ਕਿਉਂ ਨਹੀਂ? ਬਲਦੇਵ ਸਿੰਘ ਦੀ ਹਾਲਤ ਗੰਭੀਰ ਹੁੰਦੀ ਦੇਖ ਉਸ ਨੂੰ ਤੁਰੰਤ ਮੈਡੀਕਲ ਸਹਾਇਤਾ ਲਈ ਹਸਪਤਾਲ ਕਿਉਂ ਨਹੀਂ ਲਿਜਾਇਆ ਗਿਆ? Barnala ਦੇ ਐਸਪੀ ਡੀ ਸਵਰਨ ਸਿੰਘ ਮੁਤਾਬਕ ਮਾਮਲੇ ਦੀ ਨਿਰਪੱਖ ਜਾਂਚ ਤੋਂ ਬਾਅਦ ਕਾਰਵਾਈ ਕੀਤੀ ਜਾਏਗੀ।
ਜਿਹੜੀ ਇਹ ਘਟਨਾ ਵਾਪਰੀ ਹੈ, ਉਹ ਬੜੀ ਮੰਦਭਾਗੀ ਹੈ। ਉਹਦੇ ਰਿਗਾਰਡਿੰਗ ਜਿਹੜੀ ਹੈ FIR lodge ਹੋਣ ਤੋਂ ਬਾਅਦ ਜਿਹੜਾ ਹੈ ਉਹ ਇਨਵੈਸਟੀਗੇਸ਼ਨ ਹੋਏਗੀ। ਇਨਵੈਸਟੀਗੇਸ਼ਨ ਦੇ ਦੌਰਾਨ ਜੋ ਕੁਝ ਸਾਹਮਣੇ ਆਏਗਾ, ਉਹਦੇ ਅਕੋਰਡਿੰਗਲੀ ਜਿਹੜੀ ਹੈ ਕਾਰਵਾਈ ਜਿਹੜੀ ਹੈ ਅਮਲ ਵਿੱਚ ਲਿਆਂਦੀ ਜਾਏਗੀ।
ਇਸ ਮਾਮਲੇ ਖਿਲਾਫ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਨੁਮਾਇੰਦੇ ਵੀ ਅੱਗੇ ਆਏ ਨੇ। ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਮੁਲਜ਼ਮ ਪੁਲਿਸ ਵਾਲਿਆਂ ਖਿਲਾਫ ਮਾਮਲਾ ਦਰਜ ਨਾ ਹੋਇਆ ਤੇ ਗ੍ਰਿਫਤਾਰੀ ਨਾ ਹੋਈ ਤਾਂ ਸੰਘਰਸ਼ ਤੇਜ਼ ਕੀਤਾ ਜਾਏਗਾ।
ਜੇ ਉਹਦੇ ਕੋਲੇ ਕਾਗਜ਼ ਪੂਰੇ ਨਹੀਂ ਸੀ, ਉਹ ਤੇ ਪਰਚਾ ਦਰਜ ਕਰ ਦਿੰਦੇ, ਚਲਾਨ ਕੱਟ ਦਿੰਦੇ, ਪਰ ਉਹ ਨੰਗੇ ਅਸਮਾਨ ਦੇ ਵਿੱਚ ਖੜੇ ਚੌਂਕ ਦੇ ਵਿੱਚ ਬੰਦੇ ਨੂੰ ਕੁੱਟਣਾ, ਸਾਡਾ ਸਾਰਾ ਪੰਜਾਬ ਜਿਹੜਾ ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜਾਂ ਸਾਰਾ ਸੱਦਣਾ ਪੈ ਜੇ ਸਾਨੂੰ। ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਤੇ ਪਰਚਾ ਦਰਜ ਹੋਵੇ, ਉਹਨਾਂ ਦੀ ਗ੍ਰਿਫਤਾਰੀ ਹੋਵੇ ਤੇ ਮਾਲਕਾਂ ਦੇ ਹੱਥ ਦੇ ਵਿੱਚ FIR ਦਰਜ ਹੋਵੇ, ਫਿਰ ਅਸੀਂ ਪੋਸਟਮਾਰਟਮ ਕਰਾਂਗੇ। ਅਸੀਂ ਸਾਰੇ ਪਰਿਵਾਰ ਦੇ ਨਾਲ ਖੜੇ ਹਾਂ।